ਸਾਰੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ। ਅੱਜ ਅਸੀਂ ਪਹੁੰਚੇ ਹਾਂ ਯੂਨਾਈਟਿਡ theatre ਦੇ ਅ, ਇੱਥੇ Ramleela ਦਾ ਮੰਚਨ ਕੀਤਾ ਜਾ ਰਿਹਾ, ਹਰ ਸਾਲ ਹੀ ਕੀਤਾ ਜਾਂਦਾ ਹੈ। ਤੇ ਤੁਹਾਨੂੰ ਯੂਨਾਈਟਿਡ theatre ਬਾਰੇ ਦੱਸ ਦਈਏ ਕਿ ਜਿਹੜਾ ਯੂਨਾਈਟਿਡ theatre ਹੈ, ਇਹ Before partition ਯਾਨੀ ਕਿ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦਾ ਅ, ਮੰਚਨ ਕਰ ਰਿਹਾ ਵੱਖ-ਵੱਖ ਅ, Ramleela ਦਾ ਤੇ ਹੋਰ ਨਾਟਕਾਂ ਵਗੈਰਾ ਦਾ। ਤੇ ਆਪਾਂ ਅੱਜ ਇੱਥੇ ਪਹੁੰਚੇ ਹਾਂ, ਇਹਦਾ ਇਤਿਹਾਸ ਜਾਣਾਂਗੇ ਕਿ ਕਦੋਂ ਸ਼ੁਰੂਆਤ ਹੋਈ ਯੂਨਾਈਟਿਡ theatre ਦੀ ਤੇ ਕੌਣ-ਕੌਣ ਜੁੜਿਆ, ਕਿਹਨੇ ਸ਼ੁਰੂਆਤ ਕੀਤੀ ਤੇ ਕਿਸ ਤਰ੍ਹਾਂ ਰਿਹਾ ਹੁਣ ਤੱਕ ਦਾ। ਆਪਾਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਮੈਂਬਰਸ ਤੇ ਸਾਰੇ ਮੌਜੂਦ, ਪ੍ਰਬੰਧਕ ਮੌਜੂਦ ਨੇ। ਸਾਰਿਆਂ ਨੂੰ ਪਹਿਲਾਂ ਤਾਂ ਜੈ ਸ਼੍ਰੀ ਰਾਮ ਸਾਰਿਆਂ ਨੂੰ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਤੇ ਪਾਪਾ ਜੀ, ਸਭ ਤੋਂ ਪਹਿਲਾਂ ਤਾਂ ਅ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਕਿ ਤੁਸੀਂ ਲੰਬੇ ਸਮੇਂ ਤੋਂ ਇੱਕ ਇੱਕ ਜਿਹੜਾ ਹੈ ਆਪਣੀ ਸੰਸਕ੍ਰਿਤੀ ਨੂੰ ਸੰਭਾਲਣ ਦਾ ਕੰਮ ਕਰ ਰਹੇ ਹੋ ਤੇ ਇਤਿਹਾਸ ਬਾਰੇ ਅੱਜ ਜਾਣਨਾ ਹੈ ਅਸੀਂ ਅ, ਜਿਹੜਾ ਯੂਨਾਈਟਿਡ theatre ਦੀ।
ਯੂਨਾਈਟਿਡ theatre ਦਾ ਇਤਿਹਾਸ ਤਾਂ ਮੇਰੇ ਫਾਦਰ ਤਕਰੀਬਨ ਬਚਪਨ ਤੋਂ ਛੋਟੇ ਰਾਮ ਦਾ ਰੋਲ ਕਰਦੇ ਸੀ, ਮੇਰੇ ਤਾਇਆ ਜੀ ਦਸ਼ਰਥ ਦਾ ਰੋਲ ਕਰਦੇ ਸੀ।
ਤੇ ਮੈਂ ਚਾਹੁੰਦਾ ਜੀ ਸ਼ੁਰੂਆਤ ਤੋਂ, ਜਿੱਥੋਂ ਮੈਂ ਸੁਣਿਆ ਕਿ Before partition ਦੀ ਸਟਾਰਟਿੰਗ ਹੋਈ ਸੀ ਯੂਨਾਈਟਿਡ theatre ਦੀ, ਉਹ ਜਾਣਨਾ ਚਾਹੁੰਦੇ ਹਾਂ, ਦਰਸ਼ਕਾਂ ਨੂੰ ਸਭ ਦੱਸਣਾ ਚਾਹੁੰਦੇ ਹਾਂ ਇਸ ਬਾਰੇ ਜੀ।
ਸਭ ਤੋਂ ਪਹਿਲਾਂ ਜਿਹੜਾ ਸੀ ਆਪਣਾ ਯੂਨਾਈਟਿਡ theatre ਸੀ, ਗਾਂਧੀ ਗਰਾਊਂਡ ਕਹਿੰਦੇ ਸੀ ਉਹਨੂੰ, ਜਿੱਥੇ ਅੱਜ ਕੱਲ੍ਹ ਗਾਂਧੀ ਮਾਰਕੀਟ ਹੈ, ਦਵਾਈਆਂ ਵਾਲੀ ਮਾਰਕੀਟ ਹੈ, ਉਸ ਜਗ੍ਹਾ 'ਤੇ ਰੇਲਵੇ ਸਟੇਸ਼ਨ ਦੇ ਸਾਹਮਣੇ ਉੱਥੇ Ramleela ਹੁੰਦੀ ਸੀ। ਇਹ ਮੋਹਿਤ ਜੀ ਹੈ, ਇਹਨਾਂ ਦੇ ਦਾਦਾ ਜੀ ਚਾਰਲੀ ਸਾਹਿਬ, ਉਹਨਾਂ ਨੇ ਬਚਪਨ ਤੋਂ ਐ ਸਮਝੋ ਵੀ ਉਹ ਇਸੇ ਸਕੂਲ 'ਚ, ਮੇਰੇ ਤਾਇਆ ਜੀ ਟੀਚਰ ਸੀ, ਮੇਰੇ ਡੈਡੀ ਟੀਚਰ ਸੀ, ਇਹਨਾਂ ਦੇ ਫਾਦਰ ਉਦੋਂ ਅੱਠਵੀਂ 'ਚ ਪੜ੍ਹਦੇ ਹੁੰਦੇ ਸੀਗੇ ਤਾਇਆ ਜੀ ਕੋਲੇ, ਉਦੋਂ ਇਹ ਕਲੱਬ ਸ਼ੁਰੂ ਹੋਇਆ ਸੀਗਾ। ਹੁਣ ਤੁਸੀਂ ਅੰਦਾਜ਼ਾ ਲਾ ਲਓ ਤਕਰੀਬਨ ਸੱਤਰ ਸਾਲ ਤੋਂ ਪਲੱਸ ਹੋ ਚੁੱਕੇ। ਇਹ ਪਾਰਟੀਸ਼ਨ ਤੋਂ ਪਹਿਲਾਂ ਦਾ ਜੀ, ਬਹੁਤ ਪਹਿਲਾਂ ਦਾ।
ਪਾਰਟੀਸ਼ਨ ਤੋਂ ਪਹਿਲਾਂ ਦਾ?
ਸਾਰੇ ਸਾਰੇ ਜਾਣੀ ਸਾਡਾ ਅੱਜ ਵੀ ਮੈਂ ਪੂਰੀ ਫੈਮਿਲੀ ਸਾਡੀ ਜਿਹੜੀ ਉਸ ਵੇਲੇ ਸੀ, ਅੱਜ ਵੀ ਉਹ ਸਾਡੇ ਨਾਲ ਹੈ। ਉਹਨਾਂ ਦੇ ਬੱਚੇ, ਉਹਨਾਂ ਦੇ ਪੋਤੇ, ਉਹਨਾਂ ਦੇ ਦੋਹਤੇ ਅੱਜ ਵੀ ਕਲੱਬ ਦੇ ਮੈਂਬਰ ਹੈ। ਕਲੱਬ ਦਾ ਇਤਿਹਾਸ ਬਹੁਤ ਹੀ ਸ਼ਾਨਦਾਰ ਹੈ। ਸੁਰਿੰਦਰ ਕੌਰ, ਜਿਨ੍ਹਾਂ ਨੂੰ ਪੰਜਾਬ ਦੀ ਕੋਇਲ ਦਾ ਦਰਜਾ ਸੀ, ਉਹ ਸਾਡੇ ਓਪੇਰੇ ਦੇ ਵਿੱਚ ਹੀਰ ਦਾ ਰੋਲ ਕਰਦੇ ਸੀ। ਉਹਨਾਂ ਦੀ ਸਿਸਟਰ ਪ੍ਰਕਾਸ਼ ਕੌਰ ਹੀਰ ਦੀ ਮਾਂ ਦਾ ਰੋਲ ਕਰਦੇ ਸੀ। ਪ੍ਰਕਾਸ਼ ਕੌਰ ਜੀ ਦੀ ਬੇਟੀ ਨੇ ਇੱਕ ਵਾਰੀ ਸੈਤੀ ਦਾ ਰੋਲ ਕੀਤਾ, ਡੋਲੀ ਗੁਲੇਰੀਆ। ਸੈਤੀ ਮੁਰਾਦ ਨਹੀਂ ਜੀ, ਸੈਤੀ ਜਿਹੜੀ ਹੀਰ ਦੀ ਨਨਾਣ ਸੀ। ਤੇ ਨਾਲ ਇੱਕ ਫੋਟੋ ਦੇ ਵਿੱਚ ਡੋਲੀ ਗੁਲੇਰੀਆ ਵੀ ਹੈ, ਬਹੁਤ ਛੋਟੀ ਉਮਰ 'ਚ ਉਹ। ਕਿਉਂਕਿ ਸਾਡਾ ਜਿਹੜਾ ਯੂਨਾਈਟਿਡ theatre ਧਾਰਮਿਕ ਦੇ ਨਾਲ ਨਾਲ ਕੁਛ ਕ੍ਰਾਂਤੀਕਾਰੀ ਵੀ ਇਹਨਾਂ ਨੇ ਕੀਤਾ। ਭਗਤ ਸਿੰਘ ਸਾਡਾ ਇੱਕ ਓਪੇਰਾ ਜਿਹਦੇ ਤਕਰੀਬਨ ਪੌਣੇ ਚਾਰ ਸੌ ਸ਼ੋਅ ਹੋ ਚੁੱਕੇ ਸੀਗੇ ਫਾਦਰ ਦੀ ਡੈਥ ਤੋਂ ਪਹਿਲਾਂ ਤੱਕ। ਉਹਦੇ ਵਿੱਚ ਕੀ ਸੀ, ਉਹ ਦੇਸ਼ ਭਗਤੀ ਦਾ ਸੰਦੇਸ਼ ਸੀ, ਸਮਾਜਿਕ ਵਿਸ਼ਿਆਂ ਨੂੰ ਵੀ ਟੱਚ ਕਰਦੇ ਸੀਗੇ।
ਉਸ ਵੇਲੇ ਤਾਂ ਕਹਿੰਦੇ ਜੀ ਜਿਹੜਾ ਦੇਸ਼ ਭਗਤੀ ਦਾ ਇੱਕ ਕਾਨੂੰਨੀ ਜੁਰਮ ਮੰਨਿਆ ਜਾਂਦਾ ਸੀਗਾ।
ਕਾਨੂੰਨੀ ਜੁਰਮ ਹੈ ਜੀ। ਇੱਕ ਨਾਟਕ ਹੋਇਆ ਸੀ Before partition, ਉਹਦਾ ਨਾਮ ਸੀ ਰਾਧਾ।
ਜਿਹਦੇ ਵਿੱਚ ਕ੍ਰਿਸ਼ਨ ਜੀ ਦਾ ਕ੍ਰਿਸ਼ਨ ਲੀਲਾ ਸੀ ਉਹ। ਉਹਦੇ ਵਿੱਚ ਜਦੋਂ ਗੋਵਰਧਨ ਪੂਜਾ ਜਿਹੜੀ ਆਪਾਂ ਹੁਣ ਪਿੱਛੇ ਦੀਵਾਲੀ ਤੋਂ ਬਾਅਦ ਕਰਦੇ ਹਾਂ ਨਾ, ਉਹਦੇ 'ਚ ਕੀ ਹੈ, ਕ੍ਰਿਸ਼ਨ ਜੀ ਨੇ ਮੈਸੇਜ ਦਿੱਤਾ ਸੀ ਵੀ ਤੁਸੀਂ ਕੰਸ ਨੂੰ ਘਰ ਨਹੀਂ ਦੇਣਾ। ਉਹ ਇਹੋ ਜਿਹਾ ਮੈਸੇਜ ਗਿਆ ਵੀ ਸਾਡੇ ਤਾਇਆ ਜੀ ਜਿਨ੍ਹਾਂ ਨੇ ਉਹ ਲਿਖਿਆ ਸੀ, ਐਕਟਿੰਗ ਵੀ ਕੀਤੀ, ਉਹ ਗ੍ਰਿਫਤਾਰ ਹੋ ਗਏ ਸੀ। ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਵੀ ਤੁਸੀਂ ਗੌਰਮੈਂਟ ਦੇ ਵਿਰੁੱਧ ਬੋਲਦੇ ਹੋ, ਕਿਉਂਕਿ ਉਸ ਵੇਲੇ ਅੰਗਰੇਜ਼ਾਂ ਦਾ ਰਾਜ ਸੀਗਾ, ਤਾਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਗਏ ਸੀ। ਸਜ਼ਾ ਹੋਈ ਬਕਾਇਦਾ ਉਹਨਾਂ ਨੂੰ। ਬਾਅਦ ਦੇ ਵਿੱਚ ਜੋ ਹੋਣਾ ਠੀਕ ਹੈ। ਉਹ ਤੋਂ ਬਾਅਦ ਸਾਡੇ ਜਿੰਨੇ ਵੀ ਕਲਾਕਾਰ ਸੀ, ਸਤਪਾਲ ਵਰਮਾ ਜੀ, ਯਸ਼ ਵਰਮਾ ਜੀ, ਜਗਦੀਸ਼ ਰਾਏ ਫਰਿਆਦੀ, ਜਿਨ੍ਹਾਂ ਦਾ ਬੇਟਾ ਟੋਨੀ ਬਾਤਿਸ਼ ਦਾ ਬਹੁਤ ਵੱਡਾ ਨਾਮ ਹੈ, ਉਹਨਾਂ ਦੇ ਪੂਰੀ ਫੈਮਿਲੀ ਯੂਨਾਈਟਿਡ theatre ਨਾਲ ਜੁੜੇ ਰਹੇ ਹੈ। ਉਹ ਤੋਂ ਬਾਅਦ ਜਿਹੜੀ ਸੈਕਿੰਡ ਪੀੜ੍ਹੀ ਸੀਗੀ ਸਾਡੀ, ਆਪਣੇ ਸਰਦਾਰਾ ਸਿੰਘ ਬਾਦਲ, ਜਿਹੜੇ ਅੱਜ ਬਹੁਤ ਵੱਡੇ, ਉਹਨਾਂ ਦੀ ਫੈਮਿਲੀ ਪੂਰੀ ਬਹੁਤ ਵੱਡੇ ਸਟੇਟਸ 'ਤੇ ਹੈ। ਸਤਪਾਲ ਵਰਮਾ ਜੀ, ਜਿਨ੍ਹਾਂ ਦਾ ਬੇਟਾ ਮਦਨ ਲਾਲ ਸਾਡੇ ਨਾਲ ਹੁਣ ਵੀ ਜੁੜੇ ਹੋਏ ਵੀ ਬਹੁਤ ਵੱਡਾ ਨਾਮ ਹੈ ਉਹਨਾਂ ਦਾ। ਫਿਰ ਆਪਣਾ ਬਲਰਾਜ ਰਾਣਾ, ਜਿਹੜਾ ਜਿਨ੍ਹਾਂ ਦਾ ਬੇਟਾ ਗੋਪਾਲ ਰਾਣਾ ਇੱਥੇ ਕਾਫੀ ਮਸ਼ਹੂਰ ਸਮਾਜ ਸੇਵੀ ਹੈ। ਸਾਰੇ ਐਸ ਐਸ ਆਪਣੇ ਐਸ ਆਰ ਬਜਾਜ ਸੀ, ਜਿਹੜੇ ਡਿਸਟ੍ਰਿਕਟ ਆਫਿਸਰ ਦੇ ਤੌਰ 'ਤੇ ਐਫ ਸੀ I service ਕਰਦੇ ਸੀ। ਸਾਡੇ ਜਿੰਨੇ ਵੀ ਕਲਾਕਾਰ ਸੀ, ਬਹੁਤ ਵਧੀਆ ਅਹੁਦੇ 'ਤੇ ਉਹ ਰਿਟਾਇਰ ਹੋਏ ਹੈ, ਜਾਂ ਜਿਹੜੇ ਵੀ ਅੱਜ ਵੀ ਸਰਵਾਈਵ ਕਰ ਰਿਹਾ, ਬਹੁਤ ਵਧੀਆ ਜ਼ਿੰਦਗੀ ਜਿਉ ਰਿਹਾ। ਕਿਉਂ? ਕਾਰਨ ਕੀ ਹੈ ਵੀ ਅਸੀਂ Ramleela ਨੂੰ ਲੀਲਾ ਦਾ ਗੁਣਗਾਨ ਸਮਝਿਆ, ਇੱਕ ਡਰਾਮਾ ਨਹੀਂ ਸਮਝਿਆ। ਅਸੀਂ ਪੂਰੇ ਆਪਦਾ ਪਰਿਵਾਰ ਸਾਡਾ ਸ਼ੁੱਧਤਾ ਨਾਲ ਆਉਂਦਾ, ਘਰੇ ਸਾਡੇ ਉਹਨੇ ਦਿਨ ਸ਼ੁੱਧਤਾ ਰਹਿੰਦੀ ਹੈ। ਲਸਣ ਪਿਆਜ਼ ਅਸੀਂ ਘਰੇ ਵੀ ਨਹੀਂ ਯੂਜ਼ ਕਰਦੇ ਉਹਨੇ ਦਿਨ।
ਮਰਿਆਦਾ ਪੁਰਸ਼ੋਤਮ ਦੇ ਜੇ ਮੰਚਨ ਕਰਨਾ ਤਾਂ ਮਰਿਆਦਾ ਤਾਂ ਫਿਰ ਰੱਖਣੀ ਪੈਣੀ।
ਇੱਥੇ ਵੀ ਜਿਹੜੀ ਗਿਆਰਾਂ ਦਿਨ ਰੋਟੀ ਬਣਦੀ ਉਸ 'ਚ ਕੋਈ ਲਸਣ ਪਿਆਜ਼ ਨਹੀਂ ਹੁੰਦਾ, ਈਵਨ ਕਿਚਨ ਕਿੰਗ ਤੱਕ ਅਸੀਂ ਯੂਜ਼ ਨਹੀਂ ਕਰਦੇ। ਸਾਰੇ ਜਾਣੇ ਅਸੀਂ ਸਟੇਜ 'ਤੇ ਬੈਠ ਕੇ ਖਾਣਾ ਖਾਂਦੇ ਹਾਂ। ਰਿਹਰਸਲ ਦੇ ਵਿੱਚ ਵੀ ਕੋਈ ਵੀ ਬੰਦਾ ਚੱਪਲ ਪਾ ਕੇ, ਬੂਟ ਪਾ ਕੇ ਵੀ ਰਿਹਰਸਲ ਦੇ ਵਿੱਚ ਵੀ ਨਹੀਂ ਬੈਠਦਾ। ਕੋਈ ਬੰਦਾ ਸਿਗਰਟ ਨਹੀਂ ਪੀ ਸਕਦਾ, ਕੋਈ ਲੂਜ਼ ਟਾਕ ਨਹੀਂ ਕਰ ਸਕਦਾ।
ਤੇ ਇਹ ਜਿਵੇਂ ਤੁਸੀਂ ਦੱਸਿਆ ਸੁਰਿੰਦਰ ਕੌਰ ਪਿਕਚਰ ਦੇ ਵਿੱਚ ਜੁੜੇ ਹੋਏ ਆ, ਹੋਰ ਵੀ ਇਹਦੇ ਨਾਲ ਬਾਲੀਵੁੱਡ ਦੇ ਸੁਣਿਆ ਕਿ ਅਹ, ਨਾਲ ਲਿੰਕ ਰਿਹਾ ਹੈਗਾ?
ਤਾਇਆ ਜੀ ਬਾਅਦ ਚ ਬੰਬੇ ਫਿਲਮ ਡਿਵੀਜ਼ਨ 'ਚ ਉਹਨਾਂ ਨੇ ਸਰਵਿਸ ਕੀਤੀ ਹੈ। ਤਕਰੀਬਨ ਉਹਨਾਂ ਦੀ ਬਾਰਾਂ ਤੇਰਾਂ ਫਿਲਮਾਂ ਲਿਖੀਆਂ ਹੋਈਆਂ ਸੀਗੀਆਂ, ਪੰਜਾਬੀ ਫਿਲਮਾਂ ਲਿਖੀਆਂ ਉਹਨਾਂ ਨੇ।
ਨਾਮ ਕੀ ਸੀ ਉਹਨਾਂ
ਪੰਡਤ ਦਲੀਲੀ, ਦਲੀਲੀ ਦੇ ਨਾਂ 'ਤੇ ਉਹਨਾਂ ਦਾ ਟਾਈਟਲ ਚੱਲਦਾ ਸੀ। ਬਾਅਦ ਦੇ ਵਿੱਚ ਕਿਉਂਕਿ ਸ਼ੁਰੂ ਸ਼ੁਰੂ 'ਚ ਉਹਨਾਂ ਨੇ ਬੰਬੇ 'ਚ ਜਾ ਕੇ ਵੀ ਧਰਮ ਦਾ ਹੀ ਪ੍ਰਚਾਰ ਕੀਤਾ ਫਿਲਮਾਂ ਦੇ ਨਾਲ ਨਾਲ। ਉਹਨਾਂ ਦੇ ਗੁਰੂ ਸੀ ਮੁਸਲਮਾਨ, ਉਹਨਾਂ ਨੇ ਉਹਨਾਂ ਤੋਂ ਵੀ ਇੱਕ ਭਜਨ ਜਿਹੜਾ ਬੜਾ ਮਸ਼ਹੂਰ ਸੀਗਾ, ਮੇਰੇ ਤੇਰੇ ਪੂਜਨ ਕੋ ਭਗਵਾਨ ਬਣਾ ਮਨ ਮੰਦਿਰ ਆਲੀਸ਼ਾਨ। ਉਹਨਾਂ ਦੇ ਗੁਰੂ ਵਲੀ ਸਾਹਿਬ ਦਾ ਲਿਖਿਆ ਹੋਇਆ ਸੀ, ਉਹ ਇੱਕ ਮੁਸਲਮਾਨ ਸੀ।
ਦਾ? ਬੜਾ ਵਧੀਆ, ਆਪਣੀ ਗੰਗਾ ਜਮਨੀ ਤਹਿਜ਼ੀਬ ਦਾ ਵੀ ਇੱਕ ਪ੍ਰਤੀਕ ਹੈ ਜੀ।
ਕਿਉਂਕਿ ਦੇਖੋ, ਕਲਾਕਾਰ ਦੀ ਕੋਈ ਜਾਤ ਨਹੀਂ ਹੁੰਦੀ। ਜਿਹੜੀ ਜਾਤ ਪਾਤ ਹੈ ਉਹ ਸਮਾਜ 'ਚ ਨਹੀਂ ਹੈ। ਆਪਾਂ ਨੂੰ ਪ੍ਰਚਾਰ ਕੀਤਾ ਜਾਂਦਾ ਵੀ ਜਾਤ ਪਾਤ ਹੈ। ਸਾਡੇ ਇੱਥੇ ਅਸੀਂ ਕਦੇ
ਇਹਦਾ ਯਾਨੀ ਕਿ ਭਗਵਾਨ ਨੇ ਨਹੀਂ ਬਣਾਈ ਇਹ, ਇਹਦਾ ਇਨਸਾਨ ਨੇ ਬਣਾਈ ਹੈ ਜਾਤ ਪਾਤ।
ਦੇਖੋ ਜੀ, ਕਿਸੇ ਧਰਮ ਨੇ ਜਾਤ ਪਾਤ ਨਹੀਂ ਬਣਾਈ, ਇਹ ਰਾਜਨੀਤੀ ਨੇ ਬਣਾਈ ਹੈ, ਸਮਾਜ ਨੇ ਵੀ ਨਹੀਂ ਬਣਾਈ।
ਹਿੰਦੂ ਧਰਮ ਜਿਹਨੂੰ ਆਪਾਂ ਕਹਿੰਦੇ ਹਾਂ ਸਨਾਤਨ, ਉਹਦੇ ਵਿੱਚ ਇੱਕ ਸਾਲ ਦੇ ਵਿੱਚ ਹਰ ਜਾਤ ਜਿਹਨੂੰ ਆਪਾਂ ਸੋ ਕਾਲਡ ਜਾਤ ਕਹਿ ਦਿੰਦੇ ਹਾਂ, ਉਹਦੀ ਹਾਜ਼ਰੀ ਲੱਗਦੀ ਹੈ। ਪੰਡਿਤ ਤੋਂ ਲੈ ਕੇ ਜਿਹਨੂੰ ਆਪਾਂ ਥੱਲੜੀ ਜਾਤ ਕਹਿੰਦੇ ਹਾਂ, ਉਹਦੇ ਤੱਕ ਘਰ ਦੇ ਵਿੱਚ ਹਾਜ਼ਰੀ ਲੱਗਦੀ ਹੈ। ਆਪਣੇ ਧਰਮ ਦਾ ਪ੍ਰਚਾਰ ਦੁਸ਼ਪ੍ਰਚਾਰ ਜ਼ਿਆਦਾ ਕੀਤਾ ਗਿਆ।
ਰਾਮ ਜੀ ਦੀ ਸ਼ਿਕਸ਼ਾਵਾਂ ਦਾ ਮਤਲਬ ਕਿ ਇਹਦੇ ਵਿੱਚ ਪ੍ਰਚਾਰ ਕੀਤਾ ਜਾਂਦਾ ਹੈ।
ਹਾਂਜੀ, ਅਸੀਂ ਤਾਂ ਇਹੀ ਕਹਿੰਦੇ, ਦੇਖੋ ਇੱਥੇ ਸਾਡੇ ਅਸੀਂ ਤੁਸੀਂ ਸਾਡਾ ਕਾਰਡ ਦੇਖਿਆ, ਉਹ 'ਚ ਕਿਸੇ ਦੀ ਜਾਤ ਨਹੀਂ ਲਿਖੀ, ਨਾ ਹੀ ਅਸੀਂ ਜਾਤ ਪੁੱਛਦੇ ਹਾਂ। ਕੋਈ ਜਾਤ ਦਾ ਕੀ ਮਤਲਬ ਹੈ ਜੀ? ਜੇ ਤੁਹਾਡਾ ਆਪਸ 'ਚ ਪਿਆਰ ਹੈ ਤਾਂ ਜਾਤ ਹੈ, ਜੇ ਤੁਹਾਡਾ ਪਿਆਰ ਨਹੀਂ ਤਾਂ ਆਪਦੇ ਚਾਚੇ ਤਾਏ ਨਾਲ ਦੁਸ਼ਮਣੀ ਪਾਈ ਬੈਠੇ।
ਕਲਯੁੱਗ 'ਚ ਆ ਗਿਆ ਟਾਈਮ ਇਹ ਅੱਜ ਕੱਲ੍ਹ।
ਸੁਸ਼ੀਲ ਜੀ ਨੇ ਦੱਸਿਆ ਸੀ, ਅਸੀਂ ਸਾਰੇ ਜਾਣੇ ਆਪਸ ਦੇ ਵਿੱਚ ਸਾਰਾ ਸਾਲ ਹੀ ਮਿਲਦੇ ਹਾਂ, ਇੱਕ ਦੂਜੇ ਦੇ ਦੁੱਖ ਸੁੱਖ 'ਚ ਸ਼ਾਮਲ ਰਹਿੰਦੇ ਹਾਂ।
ਸਿਰਫ Ramleela ਤੱਕ ਨਹੀਂ ਸੀਮਿਤ ਹੈਗਾ।
Ramleela ਤੱਕ ਨਹੀਂ। ਜਿਹੜੇ ਅੱਜ ਆਪਾਂ ਇੱਥੇ ਇਕੱਠੇ ਬੈਠੇ ਹਾਂ, ਇਹ ਮੋਹਿਤ ਜਿੰਦਲ ਜੀ ਹੈ, ਚਾਰਲੀ ਸਾਹਿਬ ਦੇ ਪੋਤੇ, ਇਹਨਾਂ ਕਰਕੇ ਬੈਠੇ ਆ। ਇਹਨਾਂ ਨੇ ਸਾਰੇ ਜਾਣਿਆਂ ਨੂੰ ਚਾਲੀ ਸਾਲ ਤੋਂ ਬਾਅਦ ਜਗਾਇਆ ਵੀ ਯਾਰ Ramleela ਕਰੋ। ਮੇਰੇ ਕੋਲੇ ਆਏ, ਮੈਂ ਕਿਹਾ ਯਾਰ
ਚਾਲੀ ਸਾਲ ਮਤਲਬ ਕਿ ਇੱਕ ਵਿੱਚੋਂ ਗੈਪ ਵੀ ਪੈ ਗਿਆ ਸੀ ਸੁਣਿਆ ਜਦੋਂ ਜਦੋਂ
ਚਾਲੀ ਸਾਲ ਦਾ ਗੈਪ ਹੈ ਜੀ। ਉੱਨੀ ਸੌ ਛਿਹੱਤਰ ਦੇ ਵਿੱਚ ਇਸੇ ਸਟੇਜ ਤੇ Ramleela ਹੋਈ ਹੈ ਲਾਸਟ, ਹਾਂ, ਜਿਹਦੇ ਵਿੱਚ ਮੈਂ ਛੋਟੇ ਰਾਮ ਦਾ ਰੋਲ ਕੀਤਾ ਸੀ, ਮਨੋਜ ਜੀ ਨੇ ਛੋਟੇ ਲਕਸ਼ਮਣ ਦਾ ਰੋਲ ਕੀਤਾ ਸੀ, ਜਿਹੜੇ ਹੁਣ ਪ੍ਰਧਾਨ ਹੈ।
ਤੇ ਹੁਣ ਦੁਬਾਰਾ ਫਿਰ ਆਪਾਂ ਕਿਸ ਤਰ੍ਹਾਂ ਬਣਿਆ,
ਉਸ ਤੋਂ ਬਾਅਦ ਇਹਨਾਂ ਨੇ, ਮੋਹਿਤ ਜੀ ਨੇ ਉਪਰਾਲਾ ਕੀਤਾ, ਕਹਿੰਦੇ ਯਾਰ ਮੈਂ ਚਾਹੁੰਦਾ ਵੀ Ramleela ਹੋਵੇ।
ਕਦੋਂ ਦੁਬਾਰਾ ਕਦੋਂ?
ਉੱਨੀ ਸੌ ਇਹਨਾਂ ਨੇ ਕੀਤਾ ਜੀ ਦੋ ਹਜ਼ਾਰ ਤੇਰਾਂ ਤੋਂ ਇਹਨਾਂ ਦੀ ਪ੍ਰੈਕ ਚੱਲ ਰਹੀ ਸੀ ਵੀ ਮੈਂ ਕਰਨੀ ਹੈ। ਇਹਨਾਂ ਨੇ ਸਾਰੇ ਨਵੇਂ ਬੰਦੇ ਜੋੜੇ, ਪੁਰਾਣੇ ਬੰਦਿਆਂ ਨੂੰ ਮੈਂ ਨਾਲ ਜਾ ਕੇ ਇਹਨਾਂ ਦੇ ਮਿਲਿਆ। ਸਾਡੇ ਨਾਲ ਹੁਣ ਜਿਵੇਂ ਇੱਥੋਂ ਦੇ ਚੇਅਰਮੈਨ ਰਹੇ ਹੈ ਕੇ ਕੇ ਅਗਰਵਾਲ ਜੀ, ਉਹ ਸਾਡੇ ਪੁਰਾਣੇ ਫਾਊਂਡਰ ਮੈਂਬਰ ਹੈ, ਉਹ ਹੁਣ ਵੀ ਸਾਡੇ ਨਾਲ ਹੀ ਹੈ, ਅੱਜ ਵੀ ਸਾਡੇ ਨਾਲ ਹੀ ਜੁੜਦੇ ਹੈ। ਸਾਡੇ ਸਰਪ੍ਰਸਤ ਵੀ, ਸਾਡੇ ਜਿੰਨੇ ਵੀ ਸਾਡੇ ਸਰਪ੍ਰਸਤ ਹੈ, ਉਹ ਸਾਰੇ ਸਾਡੇ ਕਲੱਬ ਦੇ ਪੁਰਾਣੇ ਮੈਂਬਰ ਹੈ। ਸੋਮ ਸੋਮ ਪ੍ਰਕਾਸ਼ ਜੀ ਜਿਹੜੇ ਦਿੱਲੀ ਵਾਲੇ ਸਾਡੇ ਮੇਨ ਸਰਪ੍ਰਸਤ ਹੈ, ਉਹ ਤੁਸੀਂ ਦੇਖੋ ਵੀ ਉੱਨੀ ਸੌ ਸੱਤਰ ਤੋਂ ਪਹਿਲਾਂ ਇੱਥੇ ਸਖੀ ਦਾ ਰੋਲ ਕਰਦੇ ਸੀ, ਉਹ ਹੁਣ ਅੱਜ ਵੀ ਸਾਡੇ ਨਾਲ ਜੁੜੇ ਆ। ਪਰਮਾਤਮਾ ਨੇ ਉਹਨਾਂ 'ਤੇ ਮਿਹਰ ਕੀਤੀ ਹੈ, ਬਹੁਤ ਵਧੀਆ ਅਹੁਦਾ ਉਹਨਾਂ ਕੋਲੇ, ਸਾਰਾ ਕੁਛ ਉਹਨਾਂ ਦੀ ਕਿਰਪਾ ਹੈ ਫੈਮਿਲੀ ਤੇ ਪਰਿਵਾਰ ਦੀ। ਸਾਰਾ ਧਾਰਮਿਕ ਪਰਿਵਾਰ ਹੋਵੇ ਜੀ, ਮਾਂ ਪਿਓ ਦੀ ਆਗਿਆ 'ਚ ਹੋਵੇ, ਇਹੀ ਕਿਰਪਾ ਹੁੰਦੀ ਹੈ ਜੀ।
ਇਹ ਪ- ਪ- ਪੁਰਾਣੇ ਸਮੇਂ ਤੋਂ ਚੱਲ ਰਹੀ ਹੈ, ਕਾਫੀ ਸਮੇਂ ਤੋਂ ਚੱਲ ਰਹੀ ਹੈ। ਉਸ ਵੇਲੇ ਅ, Ramleela ਤੇ ਹੁਣ ਦੇ ਵਿੱਚ ਪ- ਪ੍ਰਭੂ ਰਾਮ ਦਾ ਨਾਮ ਤਾਂ ਚਲੋ ਹਰ ਯੁੱਗ 'ਚ ਇੱਕੋ ਹੀ ਰਿਹਾ ਹੈਗਾ, ਪਰ ਸਥਿਤੀਆਂ ਥੋੜ੍ਹੀਆਂ ਬਦਲ ਜਾਂਦੀਆਂ ਨੇ। ਤੇ ਉਸ ਵੇਲੇ ਜਿਵੇਂ ਅੰਗਰੇਜ਼ਾਂ ਦੇ ਵੇਲੇ ਤੁਸੀਂ ਦੱਸਿਆ, ਜਿਵੇਂ ਭਗਤ ਸਿੰਘ ਦਾ ਰੋਲ ਕੀਤਾ ਤਾਂ ਕਾਨੂੰਨੀ ਜ਼ਰੂਰ ਸੀ। ਅੱਜ ਜਿਵੇਂ ਖੁੱਲ੍ਹ ਕੇ ਆਪਾਂ ਹੁਣ ਦੁਬਾਰਾ ਫੇਰਾ ਕਰਦੇ ਹਾਂ ਤਾਂ ਖੁੱਲ੍ਹ ਕੇ ਹਰ ਚੀਜ਼ ਦਾ ਆਪਾਂ ਉਹ ਕਰ ਸਕਦੇ ਹਾਂ, ਅਭਿਵਿਅਕਤੀ ਕਰ ਸਕਦੇ ਹਾਂ। ਤੇ ਹਾਂਜੀ,
ਤਿੰਨ ਤਰੀਕ ਨੂੰ ਲਾਸਟ ਤੇ ਲੱਗਾ, ਉਸ ਤੋਂ ਬਾਅਦ
ਚਲੋ ਸਭ ਤੋਂ ਪਹਿਲਾਂ ਤਾਂ ਜੀ ਤੁਹਾਨੂੰ ਅਸੀਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਦੁਬਾਰਾ ਇਹ ਤੁਹਾਡੀ ਉਪਰਾਲਾ ਕੀਤਾ ਤੇ ਦੁਬਾਰਾ ਤੁਸੀਂ ਅੱਜ ਫੇਰ ਏਡਾ ਵੱਡਾ ਮੰਚ ਬਣ ਗਿਆ ਦੁਬਾਰਾ ਦੁਬਾਰਾ ਲੋਕਾਂ ਨੂੰ
ਉਪਰਾਲਾ ਕਰਨ ਵਾਲਾ ਦੇਖੋ ਮੈਂ ਤਾਂ ਕੌਣ ਹੈ ਜੀ, ਕਰਾਉਣ ਵਾਲੇ ਤਾਂ ਸਭ ਪਰਮਾਤਮਾ ਦਾ ਜਰੀਆ ਇੱਕ।
ਪਰ ਆਮ ਜ਼ਰੀਆ ਬਣਦਾ, ਕੋਈ ਜ਼ਰੀਆ ਤੁਹਾਨੂੰ।
ਉਸ ਤੋਂ ਬਾਅਦ ਇਹਨਾਂ ਨੇ ਸਾਰਿਆਂ ਨੇ ਸੰਭਾਲ ਲਿਆ, ਬਸ ਮੈਂ ਤਾਂ ਇੱਕ ਸ਼ੁਰੂਆਤ ਕੀਤੀ ਹੈ ਤੇ ਸੰਭਾਲਿਆ ਇਹਨਾਂ ਨੇ ਹੀ ਹੈ ਸਾਰਿਆਂ ਨੇ।
ਕਿਵੇਂ ਜੋ ਪਰਿਵਾਰ 'ਚ ਤੈਨੂੰ ਕਿਵੇਂ ਦੁਬਾਰਾ ਪ੍ਰੇਰਨਾ ਮਿਲੀ, ਅਹ, ਜਾਗਿਆ ਵੀ ਸ- ਦੁਬਾਰਾ ਸ਼ੁਰੂ ਕੀਤਾ ਜਾਵੇ? ਕਿਉਂਕਿ ਅੱਜ ਕੱਲ੍ਹ ਤਾਂ ਹੁਣ ਇੰਨੀ ਬਿਜ਼ੀ ਲਾਈਫ ਹੋ ਗਈ, ਤੁਸੀਂ ਵੀ ਕੋਈ ਅਹ, ਪਹਿਲਾਂ ਤਾਂ ਕੰਮ ਕੀ ਕਰ
ਮੇਰਾ ਬਿਜ਼ਨਸ ਹੈ ਜੀ।
ਤੇ ਟਾਈਮ ਚੋਂ ਟਾਈਮ ਕੱਢ ਕੇ ਤੁਸੀਂ ਕਰਦੇ ਹੋ, ਤੇ ਦੁਬਾਰਾ ਕਿਵੇਂ ਤੁਹਾਨੂੰ ਜਾਗਿਆ ਇਹ?
ਤਾਂ ਇਹ ਲਾ ਲਓ ਜੀ ਡੇਢ ਮਹੀਨਾ ਹੋ ਗਿਆ ਦੁਕਾਨ ਛੱਡੀ ਨੂੰ, ਕੋਈ ਉੱਧਰ ਧਿਆਨ ਹੀ ਹੈ ਨਹੀਂ, ਕਿਉਂਕਿ ਇੱਧਰੋਂ ਮੇਨ ਕਰਨ ਵਾਲੇ ਤਿੰਨ ਚਾਰ ਬੰਦੇ ਆ, ਬਸ ਉਹੀ ਕਰਨ ਕਰਾਉਣ ਵਾਲੇ ਜੀ।
ਰਾਮ ਆਸਰੇ ਚੜੀ ਵੀ ਹੈ।
ਇਹ ਹੈ ਜੀ।
ਹਰ ਸਾਲ ਫਿਰ ਐਂ ਹੁੰਦਾ ਗਾ?
ਹਾਂਜੀ, ਹਰ ਸਾਲ ਐਂ ਹੀ ਹੁੰਦਾ, ਕਿਉਂਕਿ ਸਰ ਤਾਂ ਲਾ ਲਓ ਡੇਢ ਮਹੀਨਾ ਜਦੋਂ ਮਹੂਰਤ ਹੁੰਦਾ ਸਾਡੇ ਤਾਂ ਉਦੋਂ ਪਹਿਲਾਂ ਹੀ ਤਿਆਰੀਆਂ ਸ਼ੁਰੂ ਹੋ ਜਾਂਦੀਆਂ, ਐਂ ਕਰਨਾ, ਆਹ ਮਹੂਰਤ ਰੱਖਣਾ, ਇਸ ਤਰੀਕ ਨੂੰ ਰੱਖਣਾ, ਇਹ ਉਹ ਕਰਨਾ।
ਹੁੰਦਾ ਵੀ ਕੋਈ ਬਿਜ਼ਨਸ 'ਚ ਫਰਕ ਪੈਂਦਾ ਕੋਈ?
ਨਹੀਂ, ਕੁਛ ਮਹਿਸੂਸ ਹੀ ਨਹੀਂ ਹੁੰਦਾ ਜੀ, ਕੰਮ ਉਵੇਂ ਹੀ ਹੈ, ਪਰਮਾਤਮਾ ਦੀ ਦੇਣ ਹੋਰ ਹੀ ਹੈ।
ਫਿਰ ਦੁਬਾਰਾ ਕਿਵੇਂ ਤੁਹਾਨੂੰ ਜਾਗਿਆ ਇਹ ਵੀ ਆਪਾਂ ਕਰੀਏ?
ਉੱਨੀ ਸੌ ਪਚਾਨਵੇਂ ਤੋਂ ਅਸੀਂ ਰੋਲ ਕਰਦੇ ਆ ਰਹੇ ਹਾਂ ਜੀ। ਚਲੋ ਉਦੋਂ ਇਹ ਕਲੱਬ ਤਾਂ ਸਾਡੀ ਬੰਦ ਸੀਗੀ, ਪਰ ਅਸੀਂ ਕ੍ਰਿਸ਼ਨਾ ਡਾਮੀਨੇਟ ਕਲੱਬ ਤੋਂ ਸ਼ੁਰੂ ਕੀਤਾ ਸੀਗਾ। ਉੱਥੇ ਸੁਸ਼ੀਲ ਜੀ ਰੋਲ ਕਰਦੇ ਸੀਗੇ, ਵੈਸ਼ਨੋ ਕੰਵਰ ਜੀ ਸੀਗੇ, ਪ੍ਰੇਮ ਜੀ ਸੀ, ਤੇ ਇਹਨਾਂ ਨੂੰ ਦੇਖ ਕੇ ਉਦੋਂ ਜਾਂਦੇ ਸੀਗੇ। ਉਦੋਂ ਤਾਂ ਇੰਨਾ ਹੌਸਲਾ ਨਹੀਂ ਹੁੰਦਾ ਸੀਗਾ ਰੋਲ ਕਰਨ ਦਾ, ਉਹਦਾ ਸਿਰਫ ਸ਼ੌਂਕ ਹੁੰਦਾ ਸੀ ਜਾਣ ਦਾ ਉੱਥੇ। ਇਹਨਾਂ ਨੂੰ ਕਹਿੰਦੇ ਸੀ ਕਿ ਆਓ ਜੇ ਡਾਇਲੋਗ ਦੇ ਦਿਓ, ਜਿਹੜੇ ਨਾ ਹੋਣ ਤੇ ਅਸੀਂ ਤਿਆਰ ਹੋ ਕੇ ਬਹਿ ਜਾਈਏ ਉੱਥੇ। ਚਲੋ ਅੱਜ ਹੌਲੀ ਹੌਲੀ ਪਰਮਾਤਮਾ ਦੀ ਦਇਆ ਹੈ, ਅੱਜ ਤੇ ਰੋਲ ਵੀ ਕਰ ਰਹੇ ਹੈਗੇ ਆ, ਮੈਨੇਜਮੈਂਟ ਵੀ ਸੰਭਾਲ ਰਹੇ ਆ, ਸਾਰਾ ਕੁਝ ਕਰਨਾ।
ਪਹਿਲਾਂ ਜਿਵੇਂ ਘਰੇ ਗੱਲਾਂ ਚੱਲਦੀਆਂ ਹੋਣਗੀਆਂ, ਪਹਿਲਾਂ ਆਪਣਾ ਯੂਨਾਈਟਿਡ theatre ਚੱਲਦਾ ਹੁੰਦਾ ਸੀ, ਕਲੱਬ ਚੱਲਦਾ ਹੁੰਦਾ ਸੀਗਾ, ਇਸ ਤਰ੍ਹਾਂ ਤੁਹਾਡੇ ਮਨ 'ਚ ਬੈਠਾ ਹੋਊਗਾ, ਕਦੋਂ ਪੈਦਾ ਹੋਇਆ ਤੁਹਾਡੇ ਦਿਮਾਗ 'ਚ ਵੀ ਦੁਬਾਰਾ ਚਲਾਉਣਾ ਚਾਹੀਦਾ ਹੈਗਾ?
ਇਹ ਸਾਨੂੰ ਪ੍ਰੋਗਰਾਮ ਜਦੋਂ ਬਣਨਾ ਸ਼ੁਰੂ ਹੋਇਆ ਦੋ ਹਜ਼ਾਰ ਤੇਰਾਂ ਚੌਦਾਂ ਤੋਂ ਸ਼ੁਰੂ ਹੋਇਆ ਕਿ ਆਪਾਂ ਵੀ Ramleela ਕਰੀਏ ਆਪਦੀ।
ਵੀ ਜਾ ਕੇ ਆਪਣੇ ਕਿਵੇਂ ਜੋੜੇ?
ਫਿਰ ਮੈਂ ਇੱਕ ਦੇਸਾ ਛਤਰੀ ਵਾਲਾ ਹੀ ਹੈ, ਉਹਨਾਂ ਦਾ ਨਾਮ ਸੁਣਿਆ ਹੋਣਾ, ਉਹ ਸੀ, ਮੈਂ ਸੀ, ਤੇ ਅਸੀਂ ਦੋਵਾਂ ਨੇ ਤਿਆਰੀ ਸ਼ੁਰੂ ਕੀਤੀ ਕਿ ਆਪਾਂ Ramleela ਕਰਦੇ ਹੈਗੇ ਆ। ਫਿਰ ਇੱਕ ਦਿਨ ਖਿਆਲ ਆਇਆ, ਮੈਂ ਕਿਹਾ ਚਲੋ ਆਪਾਂ Ramleela ਤਾਂ ਕਰ ਰਹੇ ਹੈਗੇ ਹਾਂ, ਪਰ ਇਹਦਾ ਬੈਨਰ ਕੀ ਰੱਖਾਂਗੇ ਆਪਾਂ, ਨਾਮ ਕੀ ਰੱਖਾਂਗੇ? ਉਹ ਕਹਿੰਦਾ ਆਪਣਾ ਬੈਨਰ ਹੈਗਾ ਯੂਨਾਈਟਿਡ theatre, ਐਡਾ ਪੁਰਾਣਾ ਬੈਨਰ ਹੈ, ਉਹੀ ਕਰਾਂਗੇ। ਮੈਂ ਕਿਹਾ ਠੀਕ ਹੈ ਜੀ। ਉਹ ਤੋਂ ਬਾਅਦ ਸਾਨੂੰ ਫੰਡ ਚਾਹੀਦਾ ਹੁੰਦਾ, ਫੰਡ ਲਈ ਫਿਰ ਅਸੀਂ ਸਭ ਤੋਂ ਪਹਿਲਾਂ ਗਏ ਸਤਪਾਲ ਜੀ, ਫੰਡ ਹੀ ਹੈਗੇ ਆ ਬਹੁਤ ਵੱਡੇ ਉਦੋਂ, ਉਹਨਾਂ ਨੇ ਸਾਨੂੰ ਪੂਰੀ ਸਪੋਰਟ ਕੀਤੀ ਕਿ ਮੈਂ ਤੁਹਾਡੇ ਨਾਲ ਹਾਂ, ਤੁਸੀਂ ਕਰੋ ਖੁੱਲ੍ਹ ਕੇ। ਫਿਰ ਸਾਡੇ ਪ੍ਰਧਾਨ ਜੀ ਮਨੋਜ ਜੀ, ਉਹਨਾਂ ਦਾ ਸਾਨੂੰ ਪੂਰਾ ਸਹਿਯੋਗ ਰਿਹਾ ਕਿ ਕੋਈ ਦਿੱਕਤ ਨਹੀਂ ਹੈ, ਖੁੱਲ੍ਹ ਕੇ ਕਰੋ, ਜਿੰਨਾ ਪੈਸਾ ਲੱਗੂ ਮੈਂ ਆਪਣੇ ਆਪ ਲਾਊਂਗਾ। ਬਸ ਐਂ ਸ਼ੁਰੂ ਹੋ ਗਿਆ ਕਾਰੋਬਾਰ।
ਤੇ ਹੋਰ ਵੀ ਸਾਡੇ ਨਾਲ ਜੁੜੇ ਹੋਏ ਆ ਕਲੱਬ ਦੇ ਜਿਹੜੇ ਮੈਂਬਰ ਹੈਗੇ ਆ। ਸਭ ਤੋਂ ਪਹਿਲਾਂ ਤਾਂ ਜੀ ਤੁਹਾਡਾ ਨਾਮ ਸ- ਸਾਨੂੰ ਤਾਂ ਪਤਾ, ਦਰਸ਼ਕਾਂ ਨੂੰ ਦੱਸ ਦਿਓ।
जय श्री राम। मेरा नाम रमेश बांसल और मैं यूनाइटेड theatre के इस मंच पर अपने बच्चों के समान है ये मेरे मोहित जिंदल जी, जैसे मेरा बेटा है ये भी मेरा बेटा है। बहुत इन्होंने श्लाघायोग कार्य किए यूनाइटेड theatre के मंच के लिए। बड़ी मेहनत से इन्होंने इस डूबी हुई क्लब को उभारा, प्रभु श्री राम जी के चरित्र को इस मंच के माध्यम से लोगों तक पहुंचाया। बहुत ही अच्छे ढंग से, प्रेम से, संगीतमयी ढंग से पब्लिक तक संदेश प्रभु श्री राम जी के आदर्शों और संस्कारों को पहुंचा रहे हैं। तो ये किस्मत वाली स्टेज है, यहाँ से ये वाली संदेश प्रभु श्री राम जी के जो समय होते थे लोगों तक पहुंचा रहे हैं। ये क्लब प्रभु श्री राम की देन है। हम उनका ये कर्ज जिंदगी भर नहीं उठा पाएंगे।
ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ, ਮੈਂ ਇਹ ਕਹਿਣਾ ਚਾਹੁੰਦਾ, ਇਹਨਾਂ ਨੇ ਇੱਕ ਸ਼ਬਦ ਕਿਹਾ ਸੀ ਡੁੱਬੀ ਹੋਈ।
जय श्री राम।
ਇਹ ਡੁੱਬੀ ਹੋਈ ਨਹੀਂ ਸੀਗੀ, ਇਹ ਕਲੱਬ ਬੰਦ ਹੋ ਗਈ ਸੀ ਕਿਉਂਕਿ ਕਈ ਬੰਦੇ ਇਹਦੇ ਚੋਂ ਜਿਨ੍ਹਾਂ ਨੇ ਸ਼ੁਰੂ ਕੀਤੀ ਸੀ ਉਹ ਬਾਹਰ ਚਲੇ ਗਏ, ਹੋਰ ਚਲੇ ਗਏ। ਕਲੱਬ ਡੁੱਬੀ ਹੋਈ ਨਾ ਉਦੋਂ ਸੀ ਨਾ ਹੁਣ ਹੈਗੀ ਹੈ। ਇਸ ਕਰਕੇ ਇਹਦਾ ਨਾਮ ਪਹਿਲਾਂ ਵੀ ਸੀ ਤੇ ਹੁਣ ਵੀ ਹੈਗਾ। ਮੈਂ ਇਹੀ ਕਹਿਣਾ ਚਾਹ ਰਿਹਾ ਸੀ। ਬਾਕੀ ਜਿਹੜੀ ਇਹ ਸਟੇਜ ਦੀ ਤੁਸੀਂ ਡੈਕੋਰੇਸ਼ਨ ਦੇਖ ਰਹੇ ਹੋ, ਇਹ ਮੇਰੇ ਫਾਦਰ ਸਾਹਿਬ ਰਾਜਕੁਮਾਰ ਜੀ ਚਾਰਲੀ, ਇਹ ਸਾਰੀ ਡੈਕੋਰੇਸ਼ਨ ਉਹ ਆਪ ਕਰਦੇ ਹੈਗੇ ਆ। ਉਹਨਾਂ ਨੂੰ ਕਈ ਦਿਨ ਕਈ ਦਿਨ ਉਹਨਾਂ ਨੂੰ ਨੀਂਦ ਨਹੀਂ ਆਉਂਦੀ, ਇੱਥੇ ਐਂ ਕਰਨਾ, ਇੱਥੇ ਐਂ ਕਰਨਾ ਤੇ ਇਹਨੂੰ ਐਂ ਤਿਆਰ ਕਰਨਾ ਹੈਗਾ, ਕਿਉਂਕਿ ਉਹ ਹਾਂ ਉਹ ਕਿਉਂਕਿ ਉਹਨਾਂ ਦਾ ਨਾਮ ਆਉਂਦਾ ਨਹੀਂ, ਉਹ ਬੈਕ ਹੈਂਡ ਤੇ ਰਹਿੰਦੇ ਆ ਪਿੱਛੇ।
ਡੈਡੀਕੇਸ਼ਨ ਚਾਹੀਦੀ ਹੈ
ਉੱਧਰੋਂ ਸਾਰਾ ਮੇਕਅਪ ਦਾ ਦੇਖਣਾ, ਸਾਰਾ ਉਹਨਾਂ ਨੇ ਸਟੇਜ ਦੇਖਣੀ, ਈਵਨ ਕਿ ਇੱਕ ਇੱਕ ਚੀਜ਼ ਉਹਨਾਂ ਨੇ ਦਿੱਲੀ ਵੀ ਜਾਂਦੇ ਉਹ ਆਪਦੇ ਹਿਸਾਬ ਨਾਲ ਇੱਕ ਇੱਕ ਚੀਜ਼, ਆਹ ਡਰੈਸ ਜਚੂਗੀ, ਆਹ ਕਰੂਗੀ, ਉਹ ਲੈ ਕੇ ਆਉਂਦੇ ਹੈਗੇ।
ਡਰੈਸਿਸ
ਦਿੱਲੀ ਤੋਂ ਲੋਕ ਡਰੈਸਾਂ।
ਹਾਂਜੀ ਹਾਂਜੀ, ਸਾਰੀਆਂ ਡਰੈਸਾਂ ਆਹ ਸਾਲ ਆਉਂਦੀਆਂ ਸਾਰੀਆਂ।
ਡਰੈਸਾਂ ਦਿੱਲੀ ਤੋਂ ਵੀ ਆਉਂਦੀ ਹੈ ਜੀ। ਸਾਡੀਆਂ ਡਰੈਸਾਂ ਦੀ ਖਾਸੀਅਤ ਤੁਹਾਨੂੰ ਥੋੜ੍ਹਾ ਜਿਹਾ ਦੱਸਦਾ। ਸਾਡੀ ਡਰੈਸ ਜਿਹਨੂੰ ਕਹਿੰਦੇ ਟੇਲਰ ਮੇਡ, ਸਾਡੀ ਹਰੇਕ ਕਲਾਕਾਰ ਦੀ ਡਰੈਸ ਤੁਸੀਂ ਦੂਜਿਆਂ ਥੀਏਟਰਾਂ ਨਾਲੋਂ ਅਲੱਗ ਦੇਖੀ ਹੋਊਗੀ। ਅਸੀਂ ਕਲਾਕਾਰ ਨੂੰ ਪੁੱਛ ਕੇ ਜਾਂਦੇ ਹਾਂ, ਬਈ ਤੇਰੀ ਕੀ ਡਿਮਾਂਡ ਹੈ, ਚਾਹੀਦੀ ਹੈ ਦੱਸੋ। ਜਿੰਨੀਆਂ ਡਰੈਸਾਂ ਸਾਡੀਆਂ ਸਪੈਸ਼ਲੀ ਡਿਜ਼ਾਇਨਡ ਹੁੰਦੀਆਂ ਜੀ। ਤੁਸੀਂ ਦੇਖੋ, ਛੋਟੇ ਬੱਚਿਆਂ ਦੀਆਂ ਡਰੈਸਾਂ ਸੀਗੀਆਂ, ਉਹ ਤੁਸੀਂ ਅੱਜ ਤੱਕ ਕਿਸੇ ਸਟੇਜ 'ਤੇ ਨਹੀਂ ਦੇਖੀਆਂ ਹੋਣੀਆਂ। ਪਹਿਲਾਂ ਜਿਹੜੇ ਛੋਟੇ ਰਾਮ ਜੀ ਬਣੇ ਸੀਗੇ ਅੱਜ ਤੋਂ ਦੋ ਸਾਲ ਪਹਿਲਾਂ, ਉਹਨਾਂ ਦੀਆਂ ਡਰੈਸਾਂ ਬਿਲਕੁਲ ਐਕਸਟਰਾ ਸੀ। ਕਈ ਡਰੈਸਾਂ ਸਾਡੀ ਇਹੋ ਜਿਹੜੇ ਤੁਸੀਂ ਕਿਤੇ ਦੇਖਿਆ ਵੀ ਨਹੀਂ ਹੋਣੀਆਂ। ਰਾਵਣ ਦੀਆਂ ਤੁਸੀਂ ਡਰੈਸਾਂ ਜਿੰਨੀਆਂ ਅਸੀਂ ਚੇਂਜ ਕਰਦੇ ਹਾਂ, ਜਿੰਨਾ ਉਹਨਾਂ ਦੇ ਪੈਟਰਨ ਤੁਸੀਂ ਅੱਗੇ ਵੀ ਦੇਖੋਗੇ, ਉਹ ਅਲੱਗ ਹੀ ਹੈ। ਸਾਡੇ ਮਿਊਜ਼ਿਕ ਦਾ ਪੁਨੀਤ ਸ਼ਰਮਾ ਜੀ ਬਹੁਤ ਵਧੀਆ ਸੰਭਾਲਦੇ ਹੈ, ਠੀਕ ਹੈ। ਸਾਰੇ ਕਲਾਕਾਰ ਹੀ ਸਾਡੇ ਬਹੁਤ ਜ਼ਿਆਦਾ ਸਮਰਪਣ ਨਾਲ ਕੰਮ ਕਰਦੇ ਆ। ਬਾਕੀ ਤੁਸੀਂ ਕਹਿ ਸਕਦੇ ਵੀ ਅਸੀਂ ਆਪਦੇ ਜੀਵਨ 'ਚ ਕੀ ਧਾਰਦੇ ਹਾਂ। ਮੈਂ ਤੁਹਾਨੂੰ ਦੱਸਿਆ ਸੀ ਵੀ ਸਾਡੇ ਜਿਹੜੇ ਪਹਿਲੇ ਸਾਲ ਤੋਂ ਰੋਲ ਕਰਦੇ ਸੀ Ramleela 'ਚ, ਅੱਜ ਵੀ ਉਹਨਾਂ ਦੇ ਬੱਚੇ ਵੀ ਬਹੁਤ ਰੋਇਲ ਲਾਈਫ ਜੀ ਰਹੇ ਆ। ਕਾਰਨ ਕੀ ਹੁੰਦਾ? ਆਮ ਤੌਰ 'ਤੇ ਡਾਇਲੋਗ ਸੁਣਦੇ ਸੀ, ਯਾਰ Ramleela ਦਾ ਬਹੁਤ ਬੁਰਾ ਹਾਲ ਹੁੰਦਾ, ਪਰ ਅਸੀਂ ਲੱਕੀ ਕਿਉਂ ਆ? ਕਿਉਂਕਿ ਅਸੀਂ Ramleela ਨੂੰ ਲੀਲਾ ਗੁਣਗਾਨ ਦੇ ਤੌਰ 'ਤੇ ਗਿਣੇ। ਸਾਰੇ ਹੀ ਸਾਡੇ ਜਿੰਨੇ ਵੀ ਕਲਾਕਾਰ ਹੈ, ਅੱਜ ਤੱਕ ਆਪਦੀ ਆਪਦੀ ਫੀਲਡ 'ਚ ਕਿੰਗ ਰਹੇ। ਮੇਰੇ ਚਾਚਾ ਜੀ ਡਾਕਟਰ ਵੇਦ ਪ੍ਰਕਾਸ਼ ਜਲੀਲੀ, ਉਹਨਾਂ ਨੂੰ ਦੋ ਹਜ਼ਾਰ ਉੱਨੀ ਦੇ ਵਿੱਚ ਵਰਲਡ ਬੁੱਕ ਆਫ ਰਿਕਾਰਡ 'ਚ ਉਹਨਾਂ ਦਾ ਨਾਮ ਆਇਆ। ਐਮ ਪੀ ਦੇ ਪਹਿਲੇ ਆਰਥੋਡੋਂਟਿਸਟ ਸੀ ਉਹ। ਫਿਫਟੀ ਪਲੱਸ ਦੀ ਉਹਨਾਂ ਦੀ ਉਸ ਵੇਲੇ ਪ੍ਰੈਕਟਿਸ ਸੀ, ਅੱਜ ਛਿਆਸੀ ਸਾਲ ਦੇ ਹੈ। ਪਿਛਲੇ ਸਾਲ ਇੱਥੇ ਸਟੇਜ 'ਤੇ ਆ ਕੇ ਗਏ, ਹੁਣ ਵੀ ਪ੍ਰੈਕਟਿਸ ਕਰ ਰਹੇ ਆ। ਇਹ Ramleela ਦਾ ਪ੍ਰਤਾਪ ਹੈ, ਜਿਹਦੇ ਨਾਲ ਆਪਾਂ ਨੂੰ ਤੰਦਰੁਸਤੀ ਮਿਲਦੀ ਹੈ।
ਤੁਸੀਂ ਦੇਖੋ, ਇਹਨਾਂ ਦੇ ਫਾਦਰ ਸੱਤਰ ਦੇ ਆ, ਹੁਣ ਵੀ ਸਟੇਜ ਤੇ ਭੱਜ ਕੇ ਚੜ੍ਹਦੇ ਆ। ਕਿਉਂ? ਜੇ ਸਾਡੇ ਤੇ ਉਸ ਦਾ ਪਰ
ਤੇ ਪਿੱਛੇ ਬਿਮਾਰ ਸੀ ਉਹ, ਕਹਿੰਦੇ ਮੇਰੇ ਤੋਂ ਐਕਟੀ ਸੰਭਾਲਿਆ ਨਹੀਂ ਜਾਣਾ। ਫਿਰ ਅਸੀਂ ਉਹਨਾਂ ਨੂੰ ਕਿਹਾ ਕੋਈ ਗੱਲ ਨਹੀਂ, ਸਭ ਕੁਝ ਹੋ ਜਾਊਗਾ, ਉੱਪਰ ਵਾਲੇ ਨੇ ਕਰਨਾ ਜੋ ਕਰਨਾ, ਤੁਸੀਂ ਉੱਥੇ ਖੜ੍ਹ ਜਿਓ ਬਸ ਇੰਨਾ ਹੀ ਧਿਆਨ।
ਜਾਂ ਪਰ ਕਿਰਪਾ ਰਾਮ ਕੀ ਹੋਏ।
ਸਾਰਾ ਜਿੰਨਾ ਵੀ ਆ ਸਟੇਜ ਤੁਸੀਂ ਦੇਖੋ ਨਾ, ਦੂਜਿਆਂ ਨਾਲੋਂ ਸਾਡੀ ਸਟੇਜ ਬਿਲਕੁਲ ਐਕਸਟਰਾ ਹੈ। ਉਹ ਸਾਰਾ ਉਹਨਾਂ ਦਾ ਸੁਪਨਾ ਹੈ, ਉਹ ਸਾਰਾ ਸਾਰਾ ਸਾਲ, ਕਿਉਂਕਿ ਮੈਂ ਤੁਹਾਨੂੰ ਦੱਸਿਆ ਨਾ ਵੀ ਅਸੀਂ ਸਾਰੇ ਜਣੇ ਇਕੱਠੇ ਰਹਿੰਦੇ ਸਾਰਾ ਸਾਲ, ਲੜ ਵੀ ਪੈਂਦੇ ਹਾਂ।
ਅਸੀਂ ਮਿਲਦੇ ਰਹਿੰਦੇ ਹਾਂ, ਇਹ ਨਹੀਂ Ramleela ਹੋ ਗਈ ਤਾਂ ਅਸੀਂ ਚਲੇ ਗਏ।
ਜੇ ਸਾਨੂੰ ਕੋਈ ਪੰਜ ਚਾਰ ਦਿਨ ਨਾ ਮਿਲੇ ਤਾਂ ਅਸੀਂ ਗਾਲਾਂ ਵੀ ਕੱਢ ਦਿੰਦੇ ਇੱਕ ਦੂਜੇ ਨੂੰ, ਯਾਰ ਕਮਾਲ ਹੈ ਤੇਰੀ, ਜ਼ਿਆਦਾ ਹਵਾ ਖਰਾਬ ਹੋ ਗਈ, ਅੱਜ ਕੱਲ੍ਹ ਦੀ ਪੰਜਾਬੀ ਭਾਸ਼ਾ 'ਚ।
ਹਵਾ ਲੈ ਗਿਆ
ਤੇ ਕੁੱਕੂ ਭਾਈ ਸਾਹਿਬ ਨੂੰ ਮੇਰੀ ਤੇ ਸਾਡੀ ਥੋੜ੍ਹੀ ਜਿਹੀ ਰਗ ਜ਼ਿਆਦਾ ਮਿਲਦੀ ਹੈ। ਤੁਸੀਂ ਦੇਖੋ, ਸਾਡਾ ਇਹਦਾ ਬੜਾ ਫਰਕ ਨਹੀਂ, ਪਰ ਮੈਂ ਬੱਚਿਆਂ ਵਾਂਗੂ ਉਹਨਾਂ ਨੇ ਮੈਨੂੰ, ਮੇਰੇ ਫਾਦਰ ਬੰਬੇ ਚਲੇ ਜਾਂਦੇ ਸੀ ਤਾਂ ਉਹ ਪਤੰਗ ਦੀ ਡੋਰ ਵੀ ਉਹ ਮੇਰੀ ਸੂਤ ਕੇ ਦਿੰਦੇ ਸੀ।
ਇੱਕ ਗੁੱਡ
ਤਾਂ ਹੁਣ ਜਦੋਂ ਵੀ Ramleela ਦੀ ਗੱਲ ਹੁੰਦੀ ਹੈ ਤਾਂ ਮੈਨੂੰ ਕਹਿਣਗੇ, ਬੋਪੇ ਮੇਰੇ ਕੋਲ ਦੁਕਾਨ ਤੇ ਆ, ਨੈੱਟ ਤੋਂ ਦੇਖਦੇ ਆ, ਯਾਰ ਆਹ ਦੇਖ, ਆਪਾਂ ਚੇਂਜ ਕਰ। ਤਾਂ ਸਾਰਾ ਸਾਲ ਸਾਡਾ ਇਸੇ ਚੱਕਰ 'ਚ ਹੀ ਚੱਲਦਾ ਰਹਿੰਦਾ। ਬਾਕੀ ਰਹਿ ਗਈ ਰੋਜੀ ਰੋਟੀ ਦਾ, ਰੋਜੀ ਰੋਟੀ ਦਾ ਉਹਨੇ ਕਰਨਾ ਜੀ। ਜੇ ਸ- ਡੇਢ ਮਹੀਨਾ ਉੱਥੇ ਦੁਕਾਨ ਛੱਡਦੇ ਆ ਤਾਂ ਇਹਨਾਂ ਦਾ ਮੀਟਰ ਜਿੰਨਾ ਉਹ ਥੋੜ੍ਹਾ ਬੈਕ ਜਾਂਦਾ ਨਾ, ਉਹ ਪਹਿਲਾਂ ਜਾਂ ਬਾਅਦ ਚ ਅਪ ਹੋ ਜਾਂਦਾ।
ਉਹਨਾਂ ਕੱਪ ਹੋਇਆ।
ਪ੍ਰਭੂ ਰਾਮ ਦਾ ਜ਼ਿਕਰ ਕਰਦੇ ਆ, ਰਾਮ ਜੀ ਦੀ ਫਿਕਰ ਕਰਦੇ ਆ।
ਹੋਰ ਆ ਮੁੰਜਰ ਜੀ ਬੈਠੇ ਆ, ਰਮੇਸ਼ ਜੀ, ਇਹਨਾਂ ਦਾ ਜਦੋਂ Ramleela ਸ਼ੁਰੂ ਵੀ ਨਹੀਂ ਸੀ ਉਦੋਂ ਇਹਨਾਂ ਨੇ ਕਿਹਾ ਸੀ ਇੱਕ ਨਾਈਟ ਫੀਤਾ ਮੈਂ ਕੱਟੂੰਗਾ। ਸਾਡੇ ਕਲਾਕਾਰ ਹੀ ਇਹੋ ਜਿਹੇ ਹੈਗੇ ਆ ਵਿੱਚ ਜਾਂ ਸੰਭਾਲਣ ਵਾਲੇ ਕਿ ਜਿਹੜੇ ਡੇਲੀ ਕੁਛ ਨਾ ਕੁਛ ਲੈ ਕੇ ਵੀ ਆਉਂਦੇ ਆ ਕਲਾਕਾਰਾਂ ਲਈ, ਤੇ ਫੀਤਾ ਵੀ ਇੱਕ ਨਾਈਟ ਦੇ ਚੀਫ ਗੈਸਟ ਵੀ ਬਣਦੇ ਆ ਇਹ। ਹੁਣ ਇਹ ਦੇਖੋ ਕਿਹੜੇ ਦਿਨ ਬਣਦੇ ਆ, ਕਿਹੜੇ ਦਿਨ ਇਹਨਾਂ ਨੂੰ ਟਾਈਮ ਮਿਲਦਾ ਹੈਗਾ।
ਤਾਂ ਹੋਰ ਵੀ ਸਾਡੇ ਨਾਲ ਹਾਂਜੀ
ਇਹ ਬੇਟਾ ਹੈ ਜੀ, ਤੀਜੀ ਪੀੜ੍ਹੀ, ਖਲੀਲੀ ਸਾਹਿਬ ਦੀ ਤੀਜੀ ਪੀੜ੍ਹੀ ਹੈ ਇਹ। ਤੁਸੀਂ ਇਹ ਸਮਝ ਲਓ ਵੀ ਦੋ ਹਜ਼ਾਰ ਦੋ ਹਜ਼ਾਰ ਸੋਲਾਂ ਤੋਂ ਇਹ ਰੋਲ ਕਰ ਰਿਹਾ ਛੋਟੇ ਰਾਮ ਜੀ ਦਾ।
ਭਗਤ ਸਿੰਘ ਨਾਮ।
ਐਤਕੀ ਇਹਨੇ ਸਵੰਬਰ ਤੱਕ ਗਿਆ ਤੇ ਓਪੇਰੇ ਦੇ ਵਿੱਚ ਵੀ ਇਹ, ਜੇ ਅਸੀਂ ਜਦੋਂ ਫੁੱਲ ਓਪੇਰਾ ਕਰਾਂਗੇ ਉਦੋਂ ਵੀ ਇਹ ਰੋਲ ਵਿੱਚ ਕਰ ਰਿਹਾ।
ਬਹੁਤ ਵਧੀਆ ਗੱਲ ਹੈ ਜੀ, ਪਰ ਪੀੜ੍ਹੀ ਦਾ ਪੀੜ੍ਹੀ ਜੁੜ ਪ੍ਰਭੂ ਰਾਮ। ਅਹ ਸਾਡੇ ਨਾਲ ਹੋਰ ਵੀ ਮੌਜੂਦ ਆ ਜੀ, ਪਹਿਲਾਂ ਤੁਹਾਡੇ ਬਾਰੇ ਦੱਸ ਦਿਓ ਜੀ, ਤੁਹਾਡਾ ਦੱਸ ਦਿਓ ਕੀ।
ਮੇਰਾ ਨਾਮ ਸੁਨੀਲ ਕੁਮਾਰ ਰੰਗੀਲਾ। ਮੈਂ ਘੱਟੋ ਘੱਟ ਤੀਹ ਪੈਂਤੀ ਸਾਲ ਹੋ ਗਏ ਮੈਨੂੰ ਕਲੱਬ ਕਰਦੇ ਨੂੰ, ਲੇਕਿਨ ਬਹੁਤ ਕਲੱਬਾਂ ਕੀਤੀਆਂ, ਜੋ ਇਸ ਕਲੱਬ 'ਤੇ ਆ ਕੇ ਮੈਨੂੰ ਮਿਲਿਆ ਕਿਸੇ ਕਲੱਬ 'ਤੇ ਨਹੀਂ ਮਿਲਿਆ ਜੀ, ਨਾ ਹੀ ਕਿਸੇ ਸਟੇਜ ਤੋਂ। ਇਸ ਤੋਂ ਵਧੀਆ ਸਟੇਜ ਤਾਂ ਆਪਾਂ ਨੂੰ ਤੀਹ ਪੈਂਤੀ ਸਾਲਾਂ 'ਚ ਹੋਈ ਨਹੀਂ ਜੀ। ਡਾਇਰੈਕਟਰ ਮੇਰੇ ਪਰਿਵਾਰ ਵਾਂਗੂ ਹੈ ਜੀ, ਜਿੰਨੀ ਵੀ ਟੀਮ ਹੈ ਮੇਰੀ ਵੀ, ਸਾਡੇ ਮਿਊਜ਼ਿਕ ਡਾਇਰੈਕਟਰ ਹੈ, ਢੋਲਕੀ ਮਾਸਟਰ ਹੈ, ਜਿੰਨੇ ਵੀ ਸਾਡੇ ਸਾਰੇ ਕਲਾਕਾਰ ਹੈ ਜਾਂ ਮਿਊਜ਼ਿਕ ਡਾਇਰੈਕਟਰ ਹੈ, ਇਸ ਤੋਂ ਵਧੀਆ ਮੈਂ ਕਿਤੇ ਨਹੀਂ ਦੇਖੇ ਜੀ। ਜੋ ਵੀ ਜਿਵੇਂ ਵੀ ਕਹਿ ਦਈਏ ਪੈਸਾ ਬਾਏ, ਕੋਈ ਗੱਲ ਨਹੀਂ। ਸਾਡੇ ਪ੍ਰਬੰਧਕ ਹੈ ਅ, ਪਾਲੀ ਜੀ ਹੈ, ਮੇਨ ਬੰਦੇ ਸਾਡੇ ਬਹੁਤ, ਜਿਵੇਂ ਵੀ ਕਹਿ ਦੇਣ ਕਲਾਕਾਰ ਵੀ ਪੈਸਾ ਆਏ, ਉਵੇਂ ਹੁੰਦਾ ਹੈ ਜੀ।
ਕੋਈ ਫੇਰ ਹੀ ਕੋਈ ਚੱਲਦਾ ਗਰੁੱਪ ਵੀ ਜਦੋਂ ਇੱਕ ਦੂਜੇ ਦੀ ਅੰਡਰਸਟੈਂਡਿੰਗ ਹੋਵੇ, ਟਿਊਨਿੰਗ ਹੋਵੇ।
ਇਸ ਸਟੇਜ 'ਤੇ ਰੈਸਲਾਂ ਤੋਂ ਸ਼ੁਰੂ ਹੋਣ ਤੋਂ ਬਾਅਦ ਜੀ ਇਹ ਨਹੀਂ ਕੋਈ ਬੀੜੀ ਸਿਗਰਟ ਜਰਦਾ ਕੋਈ ਵੀ ਨਾ ਤਾਂ ਰੈਸਲਾਂ 'ਚ ਕਰਦਾ, ਕਲੱਬ 'ਚ ਤਾਂ ਆਊਗਾ ਹੀ ਕੀ ਜੀ। ਨਾ ਤਾਂ ਅਸੀਂ ਬਾਹਰਲੇ ਬੰਦੇ ਨੂੰ ਕਿਸੇ ਨੂੰ ਅੰਦਰ ਵੜਨ ਦਿੰਦੇ ਜੀ। ਕੋਈ ਸਮੋਕਿੰਗ ਕਰਦਾ ਹੈ, ਡਰਿੰਕ ਕਰਕੇ, ਨੋ, ਕੋਈ ਵੀ ਕਿਸੇ ਗੱਲ ਦੀ ਅੰਦਰ ਹੀ ਨਹੀਂ ਵੜਨ ਦਿੰਦੇ ਉਸ ਬੰਦੇ ਨੂੰ। ਅ, ਕਲਾਕਾਰ ਤਾਂ ਕਰੂਗਾ ਕਿੱਥੋਂ ਜੀ। ਜੈ ਸ਼੍ਰੀ ਰਾਮ।
ਤੇ ਅ, ਛੋਟੇ ਰਾਮ ਜੀ ਦਾ ਰੋਲ ਕਰਦੇ ਆ, ਇਹਨਾਂ ਨਾਲ ਵੀ ਗੱਲ ਕਰ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਕਿ ਇਹ ਨੇ ਜੁੜੇ ਹੋਏ ਇਸ ਕਲੱਬ ਨਾਲ।
ਜੈ ਜੈ ਸ਼੍ਰੀ ਰਾਮ ਜੀ।
ਨਾਮ ਨਾਮ ਦੱਸ ਦਿਓ ਆਪਣਾ ਪਹਿਲਾਂ।
ਮੇਰਾ ਨਾਮ ਹੈ ਪ੍ਰਥਮੇਸ਼ ਤੇ ਜੀ ਮੈਂ ਆਪਣੇ ਆਪ ਨੂੰ ਬਹੁਤ ਖੁਸ਼ ਨਸੀਬ ਸਮਝਦਾ ਜੀ ਵੀ ਮੇਰਾ ਇਹੋ ਜਿਹੇ ਹਾਊਸ ਹੋਲਡ 'ਚ ਪਹਿਲੀ ਗੱਲ ਤਾਂ ਬਰਥ ਹੋਇਆ, ਜਿਹੜਾ ਸ਼ੁਰੂ ਤੋਂ ਹੀ ਮੈਨੂੰ ਚੰਗੇ ਸੰਸਕਾਰ ਸਿਖਾ ਰਹੀ ਅਤੇ ਇਹੋ ਜਿਹੀ ਚੀਜ਼ਾਂ 'ਚ ਮੈਨੂੰ ਪਾ ਰਿਹਾ ਵੀ Ramleela 'ਚ, ਭਗਤ ਸਿੰਘ 'ਚ। ਅਤੇ ਹੁਣ ਪਾਪਾ ਸਾਲਾਸਰ ਵੀ ਜਾਂਦੇ ਜੀ, ਅਮਰਨਾਥ ਵੀ ਜਾਂਦੇ ਆ, ਪਾਪਾ ਨੂੰ ਇੰਨੇ ਸਾਲ ਹੋ ਗਏ ਜੀ। ਅਤੇ ਮੈਂ ਬਹੁਤ ਖੁਸ਼ਨਸੀਬ ਸਮਝਦਾ ਵੀ ਮੈਂ ਇਸ ਸਭ ਐਕਟੀਵਿਟੀਜ਼ 'ਚ ਮੇਰਾ ਰੋਲ ਆ ਰਿਹਾ ਜੀ, ਮੈਂ ਕੁਛ ਕਰ ਰਿਹਾ ਇਹਨਾਂ 'ਚ। ਅਤੇ ਬਾਕੀ ਜਿਵੇਂ ਦੋ ਹਜ਼ਾਰ ਸੋਲਾਂ ਤੋਂ ਲੱਗਿਆ ਹੋਇਆ ਜੀ ਰਾਮ ਜੀ ਦੇ ਚਰਨਾਂ 'ਚ, ਮੈਂ ਕੋਈ ਨਾ ਕੋਈ ਰੋਲ ਕਰਦਾ ਰਹਿੰਦਾ ਹਰ ਸਾਲ। ਹੁਣ ਰਾਮ ਜੀ ਦਾ, ਛੋਟੇ ਰਾਮ ਜੀ ਦਾ ਕਰਦਾ ਸੀਗਾ ਜੀ, ਫਿਰ ਇੱਕ ਵਾਰ ਸ਼ਤਰੂਘਨ ਦਾ ਵੀ ਕੀਤਾ ਹੈਗਾ ਅਤੇ ਹੁਣ ਮੈਂ ਸਵੰਬਰ ਤੱਕ ਆਈ ਰਾਮ ਜੀ ਦਾ। ਅਤੇ ਮੈਂ ਬਹੁਤ ਖੁਸ਼ਨਸੀਬ ਸਮਝਦਾ ਜੀ ਆਪਣੇ ਆਪ ਨੂੰ ਕਿ ਮੇਰਾ ਕੁਛ ਰੋਲ ਹੈਗਾ ਜੀ ਇਸ 'ਚ। ਜੈ ਸ਼੍ਰੀ ਰਾਮ।
ਤਾਂ ਇਹ ਸੀ ਜਿਹੜਾ ਯੂਨਾਈਟਿਡ theatre ਦਾ ਇਤਿਹਾਸ, ਤੇ ਹੋਰ ਵੀ ਸਾਰੇ ਮੈਂਬਰਾਂ ਨਾਲ ਮਿਲਾਉਣਾ ਸੀ ਪਰ ਰਿਹਰਸਲ ਚੱਲ ਰਹੀ ਹੈ, ਫਿਰ ਆਪਾਂ ਫਿਰ ਕਦੇ ਕਰਾਂਗੇ। ਤਾਂ ਇਹ Ramleela ਹਰ ਸਾਲ ਹੀ ਇੱਥੇ S S D senior secondary school ਦੇ ਵਿੱਚ ਇਸ ਸਟੇਜ ਤੇ ਮੰਚਨ ਕੀਤਾ ਜਾਂਦਾ ਇਹਦਾ, ਤੇ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਹੈ ਕਿ ਇੱਥੇ ਆ ਕੇ ਬਹੁਤ ਸੋਹਣਾ ਆਯੋਜਨ ਕਰਦੇ ਆ ਇਹ, ਤੇ ਸਿੱਖਿਆਵਾਂ ਦਿੰਦੇ ਆ ਜਿਹੜੀਆਂ ਪ੍ਰਭੂ ਰਾਮ ਦੇ ਜੀਵਨ ਨਾਲ ਜੁੜੀਆਂ ਹੋਈਆਂ। ਤੇ ਜਿੰਨਾ ਕਿ ਇੱਥੇ ਅਹ, ਇਹਨਾਂ ਦੱਸਿਆ ਕਿ ਸਾਡੇ ਜੀਵਨ ਦੇ ਵਿੱਚ ਫਰਕ ਪਿਆ ਅ, ਅ, ਪ੍ਰਭੂ ਰਾਮ ਜੀ ਦੇ ਮੰਚਨ ਨਾਲ, ਤੋਂ ਸੁਣਨ ਦਾ ਵੀ ਉਨਾ ਹੀ, ਜਿੰਨਾ ਕਿ ਅ, ਗੁਣਗਾਨ ਕਰਨ ਦਾ ਤੇ ਉਹਨੇ ਸੁਣਨ ਦਾ ਵੀ ਉਨਾ ਹੀ ਫਾਇਦਾ ਮਿਲਦਾ। ਤੇ ਇੱਥੇ ਆ ਕੇ ਜ਼ਰੂਰ ਇੱਕ ਵਾਰੀ ਅ, ਦੇਖ ਕੇ ਜਾਓ ਤੇ ਸਾਰੇ ਪਰਿਵਾਰ ਨੂੰ ਲੈ ਕੇ ਆਓ, ਤਾਂ ਕਿ ਪ੍ਰਭੂ ਰਾਮ ਦੇ ਜੀਵਨ ਦੀਆਂ ਸਿੱਖਿਆਵਾਂ ਸਾਡੇ ਜੀਵਨ 'ਚ ਢਾਲ ਸਕੀਏ ਤੇ ਆਪਣੇ ਪਰਿਵਾਰ ਨੂੰ ਸ਼੍ਰੀ ਰਾਮ ਨਾਲ ਜੋੜ ਸਕੀਏ। ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani Tv. ਜੈ ਹਿੰਦ, ਜੈ ਭਾਰਤ, ਜੈ ਸ਼੍ਰੀ ਰਾਮ।